Gurdaspur ਦੇ ਦੂਸਰੇ ਇਮੀਗ੍ਰੇਸ਼ਨ ਸੈਂਟਰ 'ਚ ਫਿਰੌਤੀ ਨਾ ਮਿਲਣ ਕਰਕੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਘਟਨਾ ਗੁਰਦਾਸਪੁਰ ਦੇ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਅਤੇ ਨਵੇਂ ਬੱਸ ਸਟੈਂਡ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਹਮਲਾਵਰਾਂ ਵੱਲੋਂ Zenith ਇਮੀਗ੍ਰੇਸ਼ਨ ਸੈਂਟਰ ਦੇ ਬਾਹਰ 5 ਤੋਂ 6 ਫਾਇਰ ਕੀਤੇ ਗਏ ਨੇ, ਜਿਨ੍ਹਾਂ ਵਿੱਚ 5 ਸੈਂਟਰ ਦੇ ਸ਼ੂਟਰ ਤੇ ਇੱਕ ਸ਼ੀਸ਼ੇ ਤੇ ਲੱਗਿਆ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਤੇ ਇਸ ਤਰ੍ਹਾਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸ ਦਈਏ ਕਿ ਵੀਰਵਾਰ ਰਾਤ ਨੂੰ ਵੀ ਹੱਬ ਇਮੀਗ੍ਰੇਸ਼ਨ ਸੈਂਟਰ ਤੇ ਦੇਰ ਰਾਤ ਦੋ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, GKR TV.
ਤੁਹਾਨੂੰ ਪਤਾ ਦਿੱਤੀ ਸੀ ਉਹਨਾਂ ਨੇ।
ਕਿੰਨੇ ਪੈਸੇ ਮੰਗੇ ਗਏ ਤੁਹਾਡੇ ਤੋਂ?
ਉਹ ਮੇਰੇ ਕੋਲ ਉਹਨਾਂ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈਆਂ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ। ਮੇਰੇ ਤੋਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ ਇੱਦਾਂ, ਤੇ ਸਾਨੂੰ ਕਹਿੰਦੇ ਪੈਸੇ ਸਾਨੂੰ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਭਾਜੀ, ਹਾਲਾਤ ਬੜੇ ਮਾੜੇ ਹੋ ਰਹੇ ਨੇ ਪੰਜਾਬ
ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ 100 ਮੀਟਰ ਦੇ ਉਹ ਵੀ ਹੈ ਨਾ ਕਦਮ ਤੇ ਹੈਗਾ। ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ੍ਹ ਨੂੰ ਮਤਲਬ ਇੱਦਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ, ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ੍ਹ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਿਹਾ ਉਹ ਤੇ ਬਹੁਤ ਬੁਰੇ ਨੇ ਜੀ।
ਸਰ, ਥ੍ਰੈਟ ਕਾਲ ਆਈ ਤੁਹਾਨੂੰ, ਉਹਦੀ ਕੋਈ ਕੰਪਲੇਂਟ ਕਰ ਦਿੱਤੀ ਪਹਿਲਾਂ?
ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋ ਕਿ ਨਹੀਂ ਹੈ, ਪਰ ਮੈਂ ਫਿਰ ਇੱਥੇ ਆਉਣਾ ਥੋੜ੍ਹਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਉਣਾ ਸਟਾਰਟ ਕੀਤਾ।
ਕਿੱਥੇ ਰਹਿੰਦੇ ਹੋ ਤੁਸੀਂ, ਕਿੱਥੇ ਰਹਿੰਦੇ ਹੋ?
ਮੈਂ ਬਾਬਾ ਵਾਲੇ ਨਾਲ, ਮੇਰਾ ਘਰ ਇੱਥੇ ਆ, ਬਾਬਾ ਫਰੀਦ ਐਵਨਿਊ ਬੈਕ ਸਾਈਡ।
ਪਹਿਲਾਂ ਵੀ ਜੇਲ੍ਹ ਰੋਡ ਤੇ ਗੋਲੀ।
ਗੁਰਦਾਸਪੁਰ ਦੇ ਦੂਸਰੇ ਇਮੀਗ੍ਰੇਸ਼ਨ ਸੈਂਟਰ 'ਚ ਫਿਰੌਤੀ ਨਾ ਮਿਲਣ ਕਰਕੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਘਟਨਾ ਗੁਰਦਾਸਪੁਰ ਦੇ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਅਤੇ ਨਵੇਂ ਬੱਸ ਸਟੈਂਡ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਹਮਲਾਵਰਾਂ ਵੱਲੋਂ Zenith ਇਮੀਗ੍ਰੇਸ਼ਨ ਸੈਂਟਰ ਦੇ ਬਾਹਰ 5 ਤੋਂ 6 ਫਾਇਰ ਕੀਤੇ ਗਏ ਨੇ, ਜਿਨ੍ਹਾਂ ਵਿੱਚ 5 ਸੈਂਟਰ ਦੇ ਸ਼ੂਟਰ ਤੇ ਇੱਕ ਸ਼ੀਸ਼ੇ ਤੇ ਲੱਗਿਆ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਤੇ ਇਸ ਤਰ੍ਹਾਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸ ਦਈਏ ਕਿ ਵੀਰਵਾਰ ਰਾਤ ਨੂੰ ਵੀ ਹੱਬ ਇਮੀਗ੍ਰੇਸ਼ਨ ਸੈਂਟਰ ਤੇ ਦੇਰ ਰਾਤ ਦੋ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, GKR TV.
ਤੁਹਾਨੂੰ ਪਤਾ ਦਿੱਤੀ ਸੀ ਉਹਨਾਂ ਨੇ।
ਕਿੰਨੇ ਪੈਸੇ ਮੰਗੇ ਗਏ ਤੁਹਾਡੇ ਤੋਂ?
ਉਹ ਮੇਰੇ ਕੋਲ ਉਹਨਾਂ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈਆਂ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ। ਮੇਰੇ ਤੋਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ ਇੱਦਾਂ, ਤੇ ਸਾਨੂੰ ਕਹਿੰਦੇ ਪੈਸੇ ਸਾਨੂੰ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਭਾਜੀ, ਹਾਲਾਤ ਬੜੇ ਮਾੜੇ ਹੋ ਰਹੇ ਨੇ ਪੰਜਾਬ।
ਕਿੰਨਾ ਚਿਰ ਹੋ ਗਿਆ ਕੰਮ
ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ 100 ਮੀਟਰ ਦੇ ਉਹ ਵੀ ਹੈ ਨਾ ਕਦਮ ਤੇ ਹੈਗਾ। ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ੍ਹ ਨੂੰ ਮਤਲਬ ਇੱਦਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਿਹਾ, ਉਹ ਤੇ ਬਹੁਤ ਬੁਰੇ ਜੀ।
ਇਹ ਥ੍ਰੈਟ ਕਾਲ ਆਈ ਤੁਹਾਨੂੰ, ਉਹਦੀ ਕੋਈ ਕੰਪਲੇਨ ਕਰ ਦਿੱਤੀ ਕੱਲ?
ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋ ਕਿ ਨਹੀਂ ਹੈ। ਪਰ ਮੈਂ ਫਿਰ ਇੱਥੇ ਆਉਣਾ ਥੋੜਾ ਜਿਹਾ ਬੰਦ ਕਰਤਾ ਸੀ, ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਉਣਾ ਸਟਾਰਟ।
ਕਿੱਥੇ ਰਹਿੰਦੇ ਹੋ ਤੁਸੀਂ, ਕਿੱਥੇ ਰਹਿੰਦੇ?
ਮੈਂ ਬਾਬਾ ਵਾਲੇ ਨਾਲ, ਮੇਰਾ ਘਰ ਇੱਥੇ ਆ, ਬਾਬਾ ਫਰੀਦ ਐਵਨਿਊ ਬੈਕ ਸਾਈਡ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।